ਕਿੱਸਾ ਸੱਸੀ ਪੁੰਨੂੰ, ਹਾਸ਼ਮ ਸ਼ਾਹ ਦੁਆਰਾ ਲਿਖਿਆ ਗਿਆ ਕਿੱਸਾ ਸੱਸੀ ਪੁੰਨੂੰ ਬਹੁਤ ਹੀ ਹਰਮਨ ਪਿਆਰਾ ਹੈ। ਸੰਜਮ ਅਤੇ ਸੰਖੇਪਤਾ ਇਸ ਕਵੀ ਦਾ ਸਭ ਤੋਂ ਵੱਡਾ ਗੁਣ ਹੈ। ਇਸ ਨੇ ਹੋਰ ਵੀ ਕਿੱਸੇ ਲਿਖੇ ਹਨ ਹਾਸ਼ਮ ਸ਼ਾਹ ਨੇ, ਜਿਵੇਂ ਸੋਹਣੀ ਮਾਹੀਵਾਲ, ਸ਼ੀਰੀ ਫਰਿਆਦ, ਪਰ ਸਭ ਤੋਂ ਵੱਧ ਹਰਮਨ ਪਿਆਰਾ ਕਿੱਸਾ ਹਾਸ਼ਮ ਸ਼ਾਹ ਦਾ ਸੱਸੀ ਪੁੰਨੂੰ ਹੈ। ਤੁਰਸਾਂ ਮੂਲ ਨ ਮੁੜਸਾਂ ਰਾਹੋਂ, ਜਾਨ ਤਲੀ ਪੁਰ ਧਰਸਾਂ, ਜਬ ਲਗ ਸਾਸ ਨਿਰਾਸ ਨ ਹੋਵਾਂ, ਮਰਨੋਂ ਮੂਲ ਨ ਡਰਸਾਂ। ਜੇ ਰੱਬ ਕੂਕ ਸੱਸੀ ਦੀ ਸੁਣਸੀ, ਜਾਏ ਮਿਲਾਂ ਪਗ ਪਰਸਾਂ। ਹਾਸ਼ਮ ਨਹੀਂ ਸ਼ਹੀਦ ਹੋ ਵੈਸਾਂ, ਥਲ ਮਾਰੂ ਵਿੱਚ ਮਰਸਾਂ। ਪ੍ਰਸੰਗ ਹੈਗਾ ਕਿ ਇਹ ਕਾਵਿ ਟੋਟਾ ਜਾਂ ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦੇ ਕਵਿਤਾ ਭਾਗ ਵਿੱਚੋਂ ਲਈਆਂ ਗਈਆਂ ਹਨ। ਇਹ ਕਿੱਸਾ ਕਾਵਿ ਦੇ ਵਿੱਚੋਂ ਹਾਸ਼ਮ ਸ਼ਾਹ ਦੁਆਰਾ ਲਿਖਿਆ ਕਿੱਸਾ ਸੱਸੀ ਪੁੰਨੂੰ ਵਿੱਚੋਂ ਲਈਆਂ ਗਈਆਂ ਹਨ। ਵਿਆਖਿਆ ਕੀ ਹੈ? ਤੁਰਸਾਂ ਮੂਲ ਨ ਮੁੜਸਾਂ ਰਾਹੋਂ, ਜਾਨ ਤਲੀ ਪਰ ਧਰਸਾਂ। ਸੱਸੀ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਪੁੰਨੂੰ ਨੂੰ ਪ੍ਰਾਪਤ ਕਰਨ ਲਈ ਰਸਤਾ ਭਾਵੇਂ ਕਿੰਨਾ ਵੀ ਔਖਾ ਹੋ ਕਿਉਂ ਨਾ ਹੋਵੇ, ਉਹ ਉਸ ਰਸਤੇ ਨੂੰ ਪਾਰ ਕਰਨ ਲਈ ਪਿੱਛੇ ਨਹੀਂ ਹਟੇਗੀ। ਮੂਲ ਨਾ ਮੁੜਸਾਂ ਮਤਲਬ ਕਿ ਮੈਂ ਪਿੱਛੇ ਨਹੀਂ ਹਟਾਂਗੀ, ਮੈਂ ਜਾਨ ਆਪਣੀ ਤਲੀ ਤੇ ਧਰ ਲਈ ਹੈ। ਜਬ ਲਗ ਸਾਸ ਨਿਰਾਸ ਨਾ ਹੋਵਾਂ, ਮਰਨੋਂ ਮੂਲ ਨਾ ਡਰਸਾਂ। ਜਿੰਨਾ ਚਿਰ ਉਸ ਕੋਲ ਸਾਹ ਹਨ, ਉਹ ਨਿਰਾਸ਼ ਨਹੀਂ ਹੋਵੇਗੀ ਤੇ ਮੰਜ਼ਿਲ ਤੇ ਪਹੁੰਚਣ ਲਈ ਮੌਤ ਤੋਂ ਵੀ ਨਹੀਂ ਡਰੇਗੀ। ਜੇ ਰੱਬ ਕੂਕ ਸੱਸੀ ਦੀ ਸੁਣਸੀ, ਜਾਏ ਮਿਲਾਂ ਪਗ ਪਰਸਾਂ। ਜੇ ਕੋਈ ਸੱਸੀ ਦੀ ਸਹਾਇਤਾ ਕਰੇਗਾ, ਜੇ ਰੱਬ ਕੂਕ ਸੱਸੀ ਦੀ ਸੁਣਸੀ, ਜਾਏ ਮਿਲਾਂ ਪਗ ਪਰਸਾਂ, ਤੂੰ ਆਪਣੇ ਪ੍ਰੀਤਮ ਨੂੰ ਮਿਲ ਕੇ ਉਹਦੇ ਪੈਰਾਂ ਨੂੰ ਛੂਏਗੀ, ਜੇ ਕੋਈ ਉਹਦੀ ਸਹਾਇਤਾ ਕਰੇਗਾ। ਹਾਸ਼ਮ ਨਹੀਂ ਸ਼ਹੀਦ ਹੋ ਵੈਸਾਂ, ਥਲ ਮਾਰੂ ਵਿੱਚ ਮਰਸਾਂ। ਨਹੀਂ ਤਾਂ ਫਿਰ ਉਹ ਹੁਣ ਆਪਣੇ ਰਸਤੇ ਤੇ ਤੁਰੀ ਤਾਂ ਹੋਈ ਹੈ ਤੇ ਆਪਣੇ ਪ੍ਰੀਤਮ ਦੇ ਪਿੱਛੇ ਮਾਰੂਥਲ ਵਿੱਚ ਜਾਨ ਦੇ ਕੇ ਸ਼ਹੀਦ ਹੋ ਜਾਵੇਗੀ। ਦੂਸਰਾ ਪੈਰਾ। ਫੜਿਆ ਪੰਧ ਹੋਈ ਤਦ ਪੰਧਣ, ਟੁੱਟ ਗਈ ਡੋਰ ਪਤੰਗੋਂ, ਸੱਸੀ ਉਹਨਾਂ ਧਰਦੀ ਆਹੀਂ ਪੋਏ ਪਰ ਪੈਰ ਪਲੰਗੋਂ। ਦਿਲ ਤੋਂ ਖੌਫ ਉਤਾਰ ਸਿਧਾਈ ਵਾਂਗੂ ਸ਼ੇਰ ਪਲੰਗੋਂ, ਹਾਸ਼ਮ ਜੇ ਦਮ ਜਾਣ ਖਲਾਸੀ ਹੋਗਸ ਕੈਦ ਫਿਰੰਗੋਂ। ਹੁਣ ਇਹਨਾਂ ਲਾਈਨਾਂ ਦੇ ਵਿੱਚ ਇਹ ਕਿਹਾ ਗਿਆ ਵਾ ਕਿ ਉਹ ਸੱਸੀ ਵਿਛੋ ਵਿਛੜੇ ਹੋਏ ਪੁੰਨੂ ਦੀ ਭਾਲ ਕਰਨ ਦੇ ਲਈ ਤਪਦੇ ਮਾਰੂਥਲ ਵੱਲ ਤੁਰ ਪੈਂਦੀ ਹੈ।
ਫੜਿਆ ਪੰਧ ਹੋਈ ਤਦ ਪਾਂਧਣ, ਟੁੱਟ ਗਈ ਡੋਰ ਪਤੰਗੋ। ਸੱਸੀ ਨੇ ਮਾਰੂਥਲ ਦਾ ਰਸਤਾ ਫੜ ਲਿਆ, ਉਹ ਪਰਦੇਸਣ ਬਣ ਗਈ ਹੈ। ਇਸ ਸਮੇਂ ਉਹਦੀ ਹਾਲਤ ਤਾਂ ਡੋਰ ਨਾਲੋਂ ਟੁੱਟੇ ਹੋਏ ਪਤੰਗ ਵਰਗੀ ਹੈ। ਸੱਸੀ ਉਹ ਨਾ ਧਰਦੀ ਆਹੀ ਭੋਏਂ ਪਰ ਪੈਰ ਪਲੰਗੋਂ। ਇਹ ਉਹ ਸੱਸੀ ਆ ਜਿਹਨੇ ਕਦੇ ਪਲੰਘ ਤੋਂ ਹੇਠਾਂ ਵੀ ਪੈਰ ਨਹੀਂ ਧਰਿਆ ਸੀ ਤੇ ਹੁਣ ਇਸ ਟਾਈਮ ਮਾਰੂਥਲ ਦੀ ਤਪਦੀ ਰੇਤ ਨੂੰ ਤੁਰ ਕੇ ਪਾਰ ਕਰਨ ਲਈ ਤਿਆਰ ਹੋ ਗਈ। ਦਿਲ ਤੋਂ ਖੌਫ ਉਤਾਰ ਸਿਧਾਈ ਵਾਂਗੂ ਸ਼ੇਰ ਪਲੰਗੋ। ਉਹਨੇ ਆਪਣੇ ਦਿਲ ਤੋਂ ਖੌਫ ਲਾਹ ਕੇ ਇਸ ਤਰ੍ਹਾਂ ਚੱਲ ਪਈ ਜਿਵੇਂ ਸ਼ੇਰ ਜਾਂ ਚੀਤਾ ਖੌਫ ਉਤਾਰ ਕੇ ਚੱਲਦਾ ਹੋਵੇ, ਵਾਂਗੂ ਸ਼ੇਰ ਪਲੰਗੋ। ਹਾਸ਼ਮ ਜੇ ਦਮ ਜਾਨ ਖਲਾਸੀ ਹੋਗਸ ਕੈਦ ਫਿਰੰਗੋ। ਸੱਚੀ ਸੱਸੀ ਇਹੀ ਸੋਚ ਰਹੀ ਸੀ ਕਿ ਜੇਕਰ ਉਹਦੀ ਜਾਨ ਨਿਕਲ ਵੀ ਗਈ ਮਾਰੂਥਲ ਵਿੱਚ ਤੁਰਦੀ ਦੀ, ਤਾਂ ਉਹ ਇਹਨੂੰ ਬਿਰਹੋ ਦੇ ਦੁੱਖ ਤੋਂ ਇਸ ਤਰ੍ਹਾਂ ਮੁਕਤ ਹੋ ਜਾਵੇਗੀ ਕਿ ਜਿਸ ਤਰ੍ਹਾਂ ਅੰਗਰੇਜ਼ ਦੀ ਕੈਦ ਵਿੱਚੋਂ ਕੋਈ ਮੁਕਤ ਹੁੰਦਾ ਹੈ। ਅਗਲਾ ਪੈਰਾ। ਕਰ ਅਸਬਾਬ ਲਿਆ ਸ਼ਹਿਜ਼ਾਦੀ, ਫੜਿਆ ਰਾਹ ਸ਼ੁਤਰ ਦਾ। ਪਾਣੀ ਖੂਨ ਖੁਰਾਕ ਕਲੇਜਾ, ਰਹਿਬਰ ਦਰਦ ਹਿਜਰ ਦਾ। ਗਲ ਵਿੱਚ ਵਾਲ, ਅੱਖੀਂ ਵਿੱਚ ਸੁਰਖੀ, ਸੋਜ਼ ਜਨੂਨ ਕਹਿਰ ਦਾ। ਹਾਸ਼ਮ ਵੇਖ ਹਵਾਲ ਕਲੇਜਾ, ਘਾਇਲ ਸ਼ਮਸ ਕਮਰ ਦਾ। ਕਰ ਅਸਬਾਬ ਲਿਆ ਸ਼ਹਿਜ਼ਾਦੀ, ਮਤਲਬ ਕਿ ਅਸਬਾਬ ਸਮਾਨ ਲਿਆ, ਮਤਲਬ ਉਹਨੇ ਤਿਆਰੀ ਕਰ ਲਈ ਸ਼ਹਿਜ਼ਾਦੀ ਨੇ। ਸ਼ਹਿਜ਼ਾਦੀ ਸੱਸੀ ਨੇ ਆਪਣੇ ਵਿਛੜੇ ਹੋਏ ਪੁੰਨੂ ਨੂੰ ਪਾਉਣ ਦੇ ਲਈ ਤਿਆਰੀ ਕਰ ਲਈ, ਖਤਰਿਆਂ ਭਰੇ ਰਾਹ ਨੂੰ, ਊਠ ਦੀਆਂ ਪੈੜਾਂ ਨੂੰ ਲੱਭਣ ਲਈ। ਸ਼ੁਤਰ ਮਤਲਬ ਊਠ ਦੀਆਂ ਪੈੜਾਂ ਨੂੰ ਲੱਭਣ ਲਈ। ਪਾਣੀ ਖੂਨ, ਤੇ ਉਹਨੇ ਆਪਣੇ ਖੂਨ ਨੂੰ ਪਾਣੀ, ਖੁਰਾਕ ਕਲੇਜਾ, ਤੇ ਕਲੇਜੇ ਨੂੰ ਖੁਰਾਕ ਬਣਾ ਕੇ, ਰਹਿਬਰ ਦਰਦ ਹਿਜਰ ਦਾ, ਜਿਗਰ ਦੇ ਦਰਦ ਨੂੰ ਰਾਹ ਦੱਸਣ ਵਾਲਾ ਬਣਾ ਲਿਆ। ਗਲ ਵਿੱਚ ਵਾਲ, ਅੱਖੀਂ ਵਿੱਚ ਸੁਰਖੀ, ਸੋਜ਼ ਜਨੂਨ ਕਹਿਰ ਦਾ। ਉਹਦੇ ਵਾਲ ਖੁੱਲ੍ਹ ਕੇ ਗਲ ਵਿੱਚ ਪਏ ਹੋਏ ਸੀ, ਅੱਖਾਂ ਵਿੱਚ ਲਾਲੀ ਸੀ ਤੇ ਦਿਲ ਵਿੱਚ ਕਹਿਰ ਦੀ ਦੀਵਾਨਗੀ ਸੀ, ਜਨੂਨ ਦੀਵਾਨਗੀ। ਹਾਸ਼ਮ ਵੇਖ ਹਵਾਲ ਕਲੇਜਾ, ਘਾਇਲ ਸ਼ਮਸ ਕਮਰ ਦੀ। ਸੱਸੀ ਦੀ ਹਾਲਤ ਦੇਖ ਕੇ ਤਾਂ ਸੂਰਜ ਅਤੇ ਚੰਦ ਦਾ ਕਲੇਜਾ ਵੀ ਘਾਇਲ ਹੁੰਦਾ ਸੀ। ਸ਼ਮਸ ਦਾ ਮਤਲਬ ਹੁੰਦਾ ਸੂਰਜ, ਕਮਰ ਦਾ ਮਤਲਬ ਹੈਗਾ ਇੱਥੇ ਚੰਦ, ਠੀਕ ਹੈ। ਸੱਸੀ ਦੇ ਅਜਿਹੇ ਹਾਲਾਤਾਂ ਨੂੰ ਦੇਖ ਕੇ ਸੂਰਜ ਤੇ ਚੰਦ ਦਾ ਕਲੇਜਾ ਵੀ ਘਾਇਲ ਹੁੰਦਾ ਸੀ।